ਗੱਲ ਇਹ ਸੱਚਾ ਹੈ ਕਿ ਨਾਲ ਸੀ ਕਦੀ ਜੇ ਘੁੱਟਦੇ ਰੇ ਕਿਸੇ ਨੂੰ ਡਰਾਇਆ ਕੱਲ ਬੋਲ ਰਿਹਾ ਸੀ ਬੜਾ ਵਧੀਆ ਬਰਿੰਦਰ ਰਵੀ ਸੇ ਐਮ ਐਲ اے ਐਮ ਐਲ اے ਇਹ ਕੋਈ ਟੈਸਟ ਦੇ ਕੇ ਨਹੀਂ ਬੁੜਿਆ ਅਸੀਂ ਪੈਸੇ ਖਰਚੇ ਤੇ ਇਹਨੂੰ ਅਵੇਲੇਬਲ ਆਇਆ ਇਹਨੂੰ 1 ਲੱਖ ਰੁਪਏ ਦਾ ਇਨਕਾ ਮਿਲਦੀ ਆ ਪਰ ਇਹ ਉਹ ਸਾਡੇ ਪੈਸੇ ਨੇ ਦੇ ਲਿਆ ਜਿਹੜੇ 10 ਤੋਂ 15 ਸਾਲ ਦੀ ਕਾਰਜਪਰਟੀ ਵਾਸਤੇ ਖਰਚੇ ਅੱਜ ਇਹਨੂੰ ਕਾਗਜ਼ ਚ ਆਉਂਦੀ ਅਸੀਂ ਪਿਛਲੇ ਸਾਲ ਦੀ ਕਾਰਜਪ੍ਰਤੀ ਸੀ ਇਹ ਕਾਲੀ ਗੱਲ ਛੱਡ ਕੇ ਆਏ ਬਾਕੀ ਦੇ ਗੱਲ ਇਹ ਫਾਦਰ ਨੇ ਕਿਤੇ ਮੇਰੇ ਫਾਦਰ ਦੇ ਗੋਡੀ ਹੱਥ ਲਾਉਂਦੇ ਆ ਇਹ ਮੇਰੇ ਪੇਟ ਕੋਈ ਬੋਝ ਨਹੀਂ ਲੱਗਦਾ ਤੇ ਮੇਰੇ ਘਰ ਆਈ ਸੀ ਸ਼ਾਮ ਨੂੰ ਇੱਕ ਤੇ ਬੂਥਲੀਆ ਪਾਰਗਾ ਮੈਂ ਇਹ ਠੀਕਾ ਸਿਰਫੇ ਰੱਖ ਦਿਓ ਅਜਿਹਾ ਰੰਜਸ ਨਹੀਂ ਹੈ ਜਿਹੜੇ ਵਾਲੇ ਉਹ ਉਹਨਾਂ ਦੇ ਪਰਿਵਾਰ ਨੂੰ ਪੁੱਛਦੇ ਹੋ ਕਿ ਕੀ ਕਹਿਗੇ ਸੀ ਕਿ ਪਾਰਗਾ ਰੱਖ ਬਲੋਈ ਰੱਖੀ ਤਸਕਰਗੀਆਂ ਕਰਮਚੀ ਜਿਹੜੀ ਕਦੇ ਬਣਾਇ ਦਿੱਤਾ ਵੀ ਕਿਉਂ ਜ਼ਰਾ ਦਿੱਤਾ ਰਈ ਗੱਲ ਦੂਜੀ ਗੱਲ ਇਹ ਗੱਲ ਸੀ ਕਿ ਅੱਜ ਤੋਂ ਅਗੇ ਪੈਰੀਆਂ ਚਰੋਣੀਆਂ ਵੀ ਬੰਦ ਕਿਉਂਕਿ ਇਹਨਾਂ ਨੂੰ ਪ੍ਰੋਬਲਮ ਆ ਤੇ ਕੋਈ ਮੇਰੇ ਪੁਲਿਸ ਇੰਸਪੈਕਟਰ ਕਿਉਂਗਾ ਦਮ ਮੈਡੀਕੀ ਜਮੀ ਲੈਣੀ ਆ ਉਹ ਵੀ ਚੁਗੀਆਂ ਪਈਆਂ ਮੈਡੀਕੀਆਂ ਪਈਆਂ ਮੇਰੇ ਅੱਥੀ ਕਰਾਈ ਆ ਜਿੱਥੇ ਵੇਖਣਾ ਜਿੱਦੋਂ ਵੇਖਣਾ ਦੇਖ ਲਈ ਰਈ ਗੱਲ ਚਰੋਣੀਆਂ ਦੇ ਹਿੱਸੇਵੇਂ ਨਹੀਂ ਬੰਦ ਹੋ ਗਏ ਆ ਤਾਂ ਕਿਲੀਵਾ ਦੇ ਨੂੰ ਠੀਕ ਹੈ ਹਰ ਦਿਨ ਦੇ ਸਾਬ ਪਾਸ ਕਰੋ ਮੈਡੀਕੀ ਲੰਦਿਆ ਲੋਕਾਂ ਨੂੰ ਗੰਦ ਵਿੱਚ ਆ ਤੀਏ ਹੋਂ ਤੱਕ ਅਗਲੀ ਗੱਲ ਇਹ ਤੇ ਕਹਿ ਗਏ ਕਿ ਮੈਨੂੰ ਬਿਜ਼ਨਸ ਕਰ ਕਰਦੀ ਆ ਪਈਆਂ ਹੋਈ ਅਸਿਆ ਕਿ ਗੈਂਗਸਟਰ ਦਾ ਪਰਚਾ ਵੀ ਸਾਡੇ ਘਰ ਜੇ ਕੋਆ ਕਈ ਪ੍ਰਤੀਬੰਧ ਗਏ ਸੀ ਉਹ ਲਿਖਣ ਦੱਸਿਆ ਕਿ ਮੇਰਾ ਤਾਇਏ ਦੇ ਮੁੰਡੇ ਦਾ ਬੱਚਾ ਆ ਜਾਂ ਤੇ 10 ਅਨਕੁਐਰੀ ਤੋਂ ਬਾਅਦ ਹਾਈ ਕੋਰਟ ਦੇ ਪਰਚਾ ਕੀਤਾ ਤੇ ਉਹ ਤੂੰ ਕਿਤੇ ਨਾ ਮਵਾ ਨਹੀਂ ਪਉਂਦਾ ਪਰ ਇਹ ਜਰੂਰ ਇਹਦਾ ਵਾ ਕਿ ਮੇਰੇ ਬਿਜ਼ਨਸ ਨੇ ਅਨਕੁਐਰੀ ਕਰ ਲਈਆ ਬਿਜ਼ਨਸ ਦਾ ਕੰਮ ਵੀ ਮੇਰੇ ਕਰਵਾ ਜਾਂ ਜੋ ਤੁਸੀਂਹੀ ਹੋਏਗਾ ਤੇ ਬੱਝੇਗਾ ਬਾਕੀ ਮੈਂ ਇਹ ਵੀ ਕਹਣਾ ਲੱਗਿਆ ਕਿ ਇਹ ਯੂਟਿਊਬ ਬਹੁਤ ਵਧੀਆ ਹੈ ਸਾਨੂੰ ਇਹ ਵੀ ਦੱਸੋ ਕਿ ਕਿਹੜੀ ਕਲਾਸਾਂ ਪੜ੍ਹਨ ਲਈ ਇੱਕ ਸਾਲ ਵਿੱਚ 500000 ਰੁਪਏ ਦੀ ਜ਼ਿਆਦਾ ਖਰਚ ਹੋ ਜਾਂਦੀ ਹੈ ਸਾਨੂੰ ਵੀ ਕੋਈ ਨੰਬਰ ਦੱਸ ਦਿਓ ਇਹ ਵੀ ਕਰ ਲਈਏ ਕਿਉਂਕਿ ਅਸਲੀ ਦਾ ਸਭ ਨੂੰ ਫਾਇਦਾ ਪੈਣਾ ਵੀ ਹੁੰਦਾ ਕਿਉਂਕਿ ਉਹ ਹੋਰੀ ਕੋਈ ਦੇਉਣ ਹੀ ਪੈਦਾ ਲੈਂਦੇ ਹੋੜਿਆ ਸੀ ਤੇ ਉਸ ਨੂੰ ਇੰਗਲੀਆਂ ਦੇ ਦਲਬਾਹੇ ਇੱਕ ਜਵਾਬ ਨੂੰ ਦੇਣਾ ਨਹੀਂ ਸੀ ਪਰ ਤੂੰ ਮਜਬੂਰ ਕੀਤਾ ਤਾਂ ਵਿਤਾਰ ਤੇ ਬੁਲੂਤ ਅਗਲੀ ਆਪ ਨਹੀਂ ਲੱਗਦਾ ਤੇ ਸ਼ਾਇਦ ਪ੍ਰਮਾਤਮਾ ਦੀ ਕਿਰਪਾ ਕੀ ਤਦ ਦੇ ਹੀ ਇਹ ਸਾਡੇ ਤੇ ਮਿਲ ਲਈ ਹੋਏਗੀ ਤੋ ਕੀ ਲਈ ਪਰ ਉਹ ਕਹਿੰਦਾ ਇੰਨੀ ਮਿਹਨਤ ਕਰਾਂਗੇ ਸਾਰਿਆਂ ਨੂੰ ਪਿਆਰ ਨਾਲ ਜੋੜਾਂਗੇ ਧੱਕੇ ਨਾਲ ਨਹੀਂ ਤੇ ਤੂੰ ਅਗਲੀ ਆਦ ਲੈ ਲਈ ਬੇਖੀ ਧੰਨਵਾਦ ਜੀ